ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਸ ਨੂੰ ਰੋਜ਼ਾਨਾ ਸ਼ਰਾਬ ਪੀਣ ਦੀ ਬੁਰੀ ਆਦਤ ਸੀ। ਉਸ ਦੀ ਇਹ ਆਦਤ ਕਾਰਨ ਉਹ ਤੇ ਉਸ ਦਾ ਸਾਰਾ ਪਰਿਵਾਰ ਪਰੇਸ਼ਾਨ ਰਹਿੰਦਾ ਸੀ। ਘਰ ਵਿੱਚ ਹਰ ਵੇਲੇ ਅਸ਼ਾਂਤੀ ਤੇ ਤਣਾਅ ਦਾ ਮਾਹੌਲ ਬਣਿਆ ਰਹਿੰਦਾ। ਅਕਸਰ ਉਹ ਵਪਾਰੀ ਸ਼ਰਾਬ ਪੀ ਕੇ ਪਿੰਡ ਵਿੱਚ ਕਿਸੇ ਨਾ ਕਿਸੇ ਨਾਲ ਝਗੜਾ ਕਰ ਲੈਂਦਾ ਤੇ ਲੋਕਾਂ ਨੂੰ ਗਾਲਾਂ ਕੱਢਦਾ ਰਹਿੰਦਾ। ਉਸ ਦੀ ਇਸ ਹਰਕਤ ਕਾਰਨ ਉਸ ਦਾ ਕਾਰੋਬਾਰ ਵੀ ਘਟਦਾ ਹੀ ਜਾ ਰਿਹਾ ਸੀ। ਉਹ ਵਪਾਰੀ ਵੀ ਇਸ ਗੱਲ ਨੂੰ ਸਮਝਦਾ ਸੀ ਕਿ ਉਸ ਦੀ ਇਸ ਭੈੜੀ ਆਦਤ ਕਾਰਨ ਉਸ ਦੇ ਪਰਿਵਾਰਕ ਮੈਂਬਰ ਵੀ ਪਰੇਸ਼ਾਨ ਨੇ ਤੇ ਉਸ ਦੀ ਬਦਨਾਮੀ ਦੇ ਕਾਰਨ ਉਸ ਦਾ ਕਾਰੋਬਾਰ ਵੀ ਦਿਨੋਂ-ਦਿਨ ਘਟਦਾ ਜਾ ਰਿਹਾ ਸੀ। ਉਸ ਵਪਾਰੀ ਨੇ ਇਸ ਬੁਰੀ ਆਦਤ ਨੂੰ ਛੱਡਣ ਦੀ ਕਈ ਵਾਰ ਕੋਸ਼ਿਸ਼ ਵੀ ਕੀਤੀ, ਪਰ ਉਹ ਹਰ ਵਾਰ ਇਸ ਵਿੱਚ ਅਸਫਲ ਰਿਹਾ। ਇਸ ਲਈ ਹੁਣ ਜਦੋਂ ਵੀ ਕੋਈ ਉਸ ਨੂੰ ਆਪਣੀ ਇਸ ਭੈੜੀ ਆਦਤ ਨੂੰ ਛੱਡਣ ਲਈ ਕਹਿੰਦਾ, ਤਾਂ ਉਹ ਗੁੱਸੇ ਵਿੱਚ ਉੱਚੀ ਆਵਾਜ਼ ਵਿੱਚ ਜਵਾਬ ਦਿੰਦਾ ਕਿ ਮੈਂ ਇਹ ਆਦਤ ਨਹੀਂ ਫੜੀ, ਸਗੋਂ ਇਸ ਆਦਤ ਨੇ ਮੈਨੂੰ ਫੜ ਰੱਖਿਆ ਹੈ। ਵਪਾਰੀ ਦੀ ਇਸ ਆਦਤ ਤੋਂ ਉਸ ਦੀ ਪਤਨੀ ਸਭ ਤੋਂ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਉਹ ਉਸ ਦੀ ਸਿਹਤ ਨੂੰ ਲੈ ਕੇ ਚਿੰਤਤ ਸੀ, ਜੋ ਦਿਨੋਂ ਦਿਨ ਵਿਗੜ ਹੀ ਰਹੀ ਸੀ। ਉਹ ਚਾਹੁੰਦੀ ਸੀ ਕਿ ਉਸ ਦਾ ਪਤੀ ਸ਼ਰਾਬ ਪੀਣਾ ਛੱਡ ਦੇਵੇ, ਪਰ ਉਹ ਉਸ ਦੇ ਲਈ ਕੁਝ ਵੀ ਨਹੀਂ ਸੀ ਕਰ ਪਾ ਰਹੀ। ਫਿਰ ਇੱਕ ਦਿਨ ਉਸ ਨੂੰ ਉਸੇ ਪਿੰਡ ਵਿੱਚ ਇੱਕ ਬੋਧੀ ਭਿਕਸ਼ੂ ਦੇ ਆਉਣ ਦੀ ਖਬਰ ਮਿਲੀ। ਬੋਧੀ ਭਿਕਸ਼ੂ ਬਹੁਤ ਹੀ ਵੱਡੇ ਧਿਆਨੀ ਵਿਅਕਤੀ ਸੀ ਤੇ ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਕਾਫੀ ਮਸ਼ਹੂਰ ਵੀ ਸੀ। ਵਪਾਰੀ ਦੀ ਪਤਨੀ ਉਸ ਨੂੰ ਲੈ ਕੇ ਉਸ ਥਾਂ ਪਹੁੰਚੀ ਜਿੱਥੇ ਬੋਧੀ ਭਿਕਸ਼ੂ ਠਹਿਰਿਆ ਹੋਇਆ ਸੀ। ਬੋਧੀ ਭਿਕਸ਼ੂ ਨੇ ਉਸ ਨੂੰ ਆਪਣੀ ਸਮੱਸਿਆ ਦੱਸਣ ਲਈ ਕਿਹਾ। ਦੋਹੇਂ ਪਤੀ ਪਤਨੀ ਨੇ ਬੋਧੀ ਭਿਕਸ਼ੂ ਨੂੰ ਸਾਰੀ ਗੱਲ ਦੱਸੀ। ਉਸ ਮਹਾਤਮਾ ਨੇ ਉਸ ਦੀ ਸਮੱਸਿਆ ਨੂੰ ਧਿਆਨ ਨਾਲ ਸੁਣਿਆ ਤੇ ਕਿਹਾ, ਤੁਸੀਂ ਦੋਵੇਂ ਹੁਣ ਜਾਓ ਤੇ ਕੱਲ ਸਵੇਰੇ ਆਇਓ। ਅਗਲੀ ਸਵੇਰ ਪਤੀ ਪਤਨੀ ਫਿਰ ਉਸੇ ਜਗ੍ਹਾ ਪਹੁੰਚੇ। ਦੋਹਾਂ ਨੇ ਦੇਖਿਆ ਕਿ ਉਹ ਮਹਾਤਮਾ ਇੱਕ ਵੱਡਾ ਸਾਰਾ ਦਰਖਤ ਫੜ ਕੇ ਖੜਾ ਸੀ। ਵਪਾਰੀ ਨੇ ਕਿਹਾ, ਮਹਾਰਾਜ, ਇਹ ਤੁਸੀਂ ਕੀ ਕਰ ਰਹੇ ਹੋ? ਤੁਸੀਂ ਇਸ ਦਰਖਤ ਨੂੰ ਕਿਉਂ ਫੜ ਕੇ ਰੱਖਿਆ ਹੈ? ਤਾਂ ਉਸ ਮਹਾਤਮਾ ਨੇ ਕਿਹਾ, ਤੁਸੀਂ ਦੋਵੇਂ ਹੁਣ ਜਾਓ ਤੇ ਕੱਲ ਸਵੇਰੇ ਫਿਰ ਆਇਓ, ਮੈਂ ਤੁਹਾਨੂੰ ਤੁਹਾਡੀ ਸਮੱਸਿਆ ਦਾ ਹੱਲ ਦੱਸ ਦੇਵਾਂਗਾ। ਅਗਲੀ ਸਵੇਰ ਜਦੋਂ ਉਹ ਫਿਰ ਬੋਧੀ ਭਿਕਸ਼ੂ ਕੋਲ ਆਏ ਤਾਂ ਦੇਖਿਆ ਕਿ ਬੋਧੀ ਭਿਕਸ਼ੂ ਫਿਰ ਉਸੇ ਰੁੱਖ ਨੂੰ ਫੜ ਕੇ ਖੜਾ ਸੀ। ਦੋਹਾਂ ਨੇ ਉਸ ਮਹਾਤਮਾ ਤੋਂ ਆਪਣੀ ਸਮੱਸਿਆ ਦਾ ਕਾਰਨ ਜਾਣਨਾ ਚਾਹਿਆ, ਪਰ ਉਸ ਮਹਾਤਮਾ ਨੇ ਉਹਨਾਂ ਨੂੰ ਫਿਰ ਕੱਲ ਦੁਬਾਰਾ ਆਉਣ ਲਈ ਕਿਹਾ। ਇਹ ਸਿਲਸਿਲਾ ਅਗਲੇ ਇੱਕ ਹਫ਼ਤੇ ਤੱਕ ਜਾਰੀ ਰਿਹਾ ਤੇ ਦੋਵੇਂ ਰੋਜ਼ ਸਵੇਰੇ ਆਉਂਦੇ, ਪਰ ਸਾਧੂ ਫਿਰ ਉਹਨਾਂ ਨੂੰ ਅਗਲੇ ਦਿਨ ਆਉਣ ਲਈ ਕਹਿੰਦਾ।
ਇੱਕ ਹਫ਼ਤੇ ਤੋਂ ਰੋਜ਼ਾਨਾ ਆਉਣ ਕਾਰਨ ਉਹ ਵਪਾਰੀ ਥੋੜ੍ਹਾ ਪਰੇਸ਼ਾਨ ਹੋ ਗਿਆ ਤੇ ਉਸਨੇ ਸੰਨਿਆਸੀ ਨੂੰ ਪੁੱਛਿਆ, ਮਹਾਰਾਜ, ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਇਸ ਰੁੱਖ ਨੂੰ ਛੱਡ ਕਿਉਂ ਨਹੀਂ ਦਿੰਦੇ? ਬੋਧੀ ਭਿਕਸ਼ੂ ਨੇ ਕਿਹਾ, ਮੈਂ ਕੀ ਕਰਾਂ? ਮੈਂ ਬੜਾ ਪਰੇਸ਼ਾਨ ਹਾਂ। ਮੈਂ ਇਸ ਰੁੱਖ ਨੂੰ ਛੱਡਣਾ ਤਾਂ ਚਾਹੁੰਦਾ, ਪਰ ਇਹ ਰੁੱਖ ਮੈਨੂੰ ਨਹੀਂ ਛੱਡਦਾ। ਇਸ ਨੇ ਹੀ ਮੈਨੂੰ ਫੜ ਕੇ ਰੱਖਿਆ ਹੈ। ਇਹ ਸੁਣ ਕੇ ਵਪਾਰੀ ਉੱਚੀ ਉੱਚੀ ਹੱਸਦਾ ਹੈ ਤੇ ਕਹਿੰਦਾ ਹੈ, ਮਹਾਰਾਜ, ਇਸ ਰੁੱਖ ਨੇ ਤੁਹਾਨੂੰ ਨਹੀਂ ਫੜ ਕੇ ਰੱਖਿਆ, ਸਗੋਂ ਤੁਸੀਂ ਇਸ ਨੂੰ ਫੜ ਲਿਆ ਹੈ ਤੇ ਤੁਸੀਂ ਜਦੋਂ ਚਾਹੋ ਇਸ ਰੁੱਖ ਨੂੰ ਛੱਡ ਸਕਦੇ ਹੋ। ਇਹ ਸੁਣ ਕੇ ਉਸ ਮਹਾਤਮਾ ਨੇ ਥੋੜ੍ਹਾ ਗੰਭੀਰ ਹੋ ਕੇ ਬੋਲਿਆ, ਮੇਰੇ ਦੋਸਤ, ਪਿਛਲੇ ਇੱਕ ਹਫ਼ਤੇ ਤੋਂ ਮੈਂ ਤੈਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਸ਼ਰਾਬ ਪੀਣ ਦੀ ਆਦਤ ਨੂੰ ਤੂੰ ਫੜ ਕੇ ਰੱਖਿਆ ਹੈ, ਉਸ ਆਦਤ ਨੇ ਤੈਨੂੰ ਨਹੀਂ, ਤੇ ਤੂੰ ਜਦੋਂ ਚਾਹੇ ਉਸ ਆਦਤ ਨੂੰ ਛੱਡ ਸਕਦਾ ਹੈ। ਉਸ ਮਹਾਤਮਾ ਦੀਆਂ ਗੱਲਾਂ ਸੁਣ ਕੇ ਵਪਾਰੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹ ਸਮਝ ਗਿਆ ਕਿ ਉਹ ਆਪਣੀਆਂ ਸਾਰੀਆਂ ਬੁਰੀਆਂ ਆਦਤਾਂ ਲਈ ਖੁਦ ਜ਼ਿੰਮੇਵਾਰ ਹੈ। ਉਹੀ ਹੈ ਜਿਸ ਨੇ ਉਹਨਾਂ ਆਦਤਾਂ ਨੂੰ ਆਪਣੇ ਅੰਦਰ ਜਕੜ ਲਿਆ ਹੈ ਤੇ ਆਪਣੀ ਮਜ਼ਬੂਤ ਇੱਛਾ ਸ਼ਕਤੀ ਦੇ ਦਮ ਤੇ ਉਹ ਜਦੋਂ ਵੀ ਚਾਹਵੇ ਇਹਨਾਂ ਆਦਤਾਂ ਤੋਂ ਛੁਟਕਾਰਾ ਪਾ ਸਕਦਾ ਹੈ। ਦੋਸਤੋ, ਇਹ ਕੁਦਰਤ ਦਾ ਇੱਕ ਬਹੁਤ ਹੀ ਸਧਾਰਨ ਨਿਯਮ ਹੈ ਕਿ ਇਸ ਨੂੰ ਖਾਲੀਪਣ ਪਸੰਦ ਨਹੀਂ ਹੈ। ਜੇ ਕੋਈ ਖਾਲੀ ਥਾਂ ਹੈ ਤਾਂ ਇਹ ਉਸ ਨੂੰ ਹਵਾ ਨਾਲ ਭਰਨ ਦੀ ਕੋਸ਼ਿਸ਼ ਕਰੇਗੀ। ਜੇਕਰ ਅਸੀਂ ਵਿਹਲੇ ਬੈਠੇ ਹਾਂ ਤਾਂ ਇਹ ਸਾਡੇ ਮਨ ਨੂੰ ਬੇਕਾਰ ਵਿਚਾਰਾਂ ਨਾਲ ਭਰ ਦੇਵੇਗੀ। ਇਸ ਲਈ ਅਸੀਂ ਕੁਦਰਤ ਦੇ ਨਿਯਮ ਦੇ ਵਿਰੁੱਧ ਜਾ ਕੇ ਕਦੇ ਵੀ ਆਪਣੇ ਆਪ ਨੂੰ ਆਦਤਾਂ ਤੋਂ ਖਾਲੀ ਨਹੀਂ ਕਰ ਸਕਦੇ। ਇਹ ਕਦੇ ਨਹੀਂ ਹੋਵੇਗਾ ਕਿ ਸਾਡੇ ਅੰਦਰ ਕੋਈ ਆਦਤ ਹੀ ਨਾ ਹੋਵੇ, ਅਸੀਂ ਆਦਤਾਂ ਤੋਂ ਮੁਕਤ ਹੋ ਜਾਈਏ। ਅਸਲ ਵਿੱਚ ਅਸੀਂ ਆਦਤਾਂ ਨੂੰ ਕਦੇ ਛੱਡ ਹੀ ਨਹੀਂ ਸਕਦੇ। ਜੇ ਕੋਈ ਕਹੇ ਕਿ ਉਸਨੇ ਕੋਈ ਆਦਤ ਛੱਡ ਦਿੱਤੀ ਹੈ, ਤਾਂ ਅਸਲ ਵਿੱਚ ਉਸਨੇ ਉਸ ਆਦਤ ਨੂੰ ਜ਼ਬਰਦਸਤੀ ਦਬਾ ਰੱਖਿਆ ਹੈ। ਕੁਝ ਦਿਨਾਂ ਬਾਅਦ ਉਹ ਫਿਰ ਇਸ ਆਦਤ ਦਾ ਸ਼ਿਕਾਰ ਹੋ ਜਾਵੇਗਾ, ਜਿਵੇਂ ਕਿ ਜ਼ਿਆਦਾਤਰ ਲੋਕਾਂ ਨਾਲ ਹੁੰਦਾ ਹੈ ਕਿ ਉਹ ਫਿਰ ਤੋਂ ਆਪਣੀਆਂ ਪੁਰਾਣੀਆਂ ਆਦਤਾਂ ਦੇ ਸ਼ਿਕਾਰ ਹੋ ਜਾਂਦੇ ਨੇ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਉਹਨਾਂ ਨੇ ਇਹਨਾਂ ਆਦਤਾਂ ਨੂੰ ਗਲਤ ਤਰੀਕੇ ਨਾਲ ਸਮਝਿਆ ਹੈ। ਅਸਲ ਵਿੱਚ ਸਾਡੀਆਂ ਆਦਤਾਂ ਮਨ ਦੇ ਪੱਧਰ ਦੀਆਂ ਚੀਜ਼ਾਂ ਨੇ, ਇਸ ਲਈ ਆਦਤਾਂ ਨੂੰ ਛੱਡਿਆ ਨਹੀਂ ਜਾ ਸਕਦਾ, ਇਹ ਸਿਰਫ ਬਦਲੀਆਂ ਜਾ ਸਕਦੀਆਂ ਨੇ। ਸਵੇਰੇ ਦੇਰ ਨਾਲ ਉੱਠਣ ਦੀ ਆਦਤ ਨੂੰ ਜਲਦੀ ਉੱਠਣ ਦੀ ਆਦਤ ਵਿੱਚ ਬਦਲਿਆ ਜਾ ਸਕਦਾ ਹੈ। ਜੰਕ ਫੂਡ ਖਾਣ ਦੀ ਆਦਤ ਨੂੰ ਸਿਹਤਮੰਦ ਭੋਜਨ ਖਾਣ ਦੀ ਆਦਤ ਵਿੱਚ ਬਦਲਿਆ ਜਾ ਸਕਦਾ ਹੈ।
ਇਸੇ ਤਰ੍ਹਾਂ ਅਸੀਂ ਆਪਣੀਆਂ ਮਾੜੀਆਂ ਆਦਤਾਂ ਨੂੰ ਸਿਰਫ ਚੰਗੀਆਂ ਆਦਤਾਂ ਵਿੱਚ ਬਦਲ ਸਕਦੇ ਹਾਂ, ਉਹਨਾਂ ਨੂੰ ਕਦੇ ਵੀ ਛੱਡ ਨਹੀਂ ਸਕਦੇ। ਆਦਤਾਂ ਨੂੰ ਬਦਲਣਾ ਇੰਨਾ ਔਖਾ ਇਸ ਲਈ ਹੁੰਦਾ ਹੈ ਕਿਉਂਕਿ ਆਦਤਾਂ ਲੰਬੇ ਸਮੇਂ ਤੋਂ ਹੌਲੀ-ਹੌਲੀ ਸਾਡੇ ਵਿੱਚ ਵਿਕਸਿਤ ਹੁੰਦੀਆਂ ਨੇ, ਜਿਸ ਦੇ ਕਾਰਨ ਇਹ ਸਾਡੇ ਅਵਚੇਤਨ ਮਨ ਵਿੱਚ ਘਰ ਕਰ ਜਾਂਦੀਆਂ ਨੇ। ਤੇ ਆਦਤਾਂ ਨੂੰ ਬਦਲਣ ਦੇ ਲਈ ਸਾਨੂੰ ਸਾਡੇ ਅਵਚੇਤਨ ਮਨ ਉੱਪਰ ਕੰਮ ਕਰਨਾ ਪੈਂਦਾ ਹੈ, ਆਪਣੇ ਮਾਈਂਡਸੈਟ ਤੇ ਕੰਮ ਕਰਨਾ ਪੈਂਦਾ ਹੈ, ਆਪਣੇ ਮਾਈਂਡਸੈਟ ਨੂੰ ਪੂਰੀ ਤਰ੍ਹਾਂ ਬਦਲਣਾ ਪੈਂਦਾ ਹੈ। ਤੇ ਜੇਕਰ ਇੱਕ ਵਾਰ ਤੁਸੀਂ ਆਪਣੇ ਮਾਈਂਡਸੈਟ ਨੂੰ ਬਦਲ ਲਿਆ ਤਾਂ ਤੁਸੀਂ ਆਪਣੀਆਂ ਆਦਤਾਂ ਨੂੰ ਬਹੁਤ ਆਸਾਨੀ ਨਾਲ ਬਦਲ ਸਕਦੇ ਹੋ। ਕਿਸੇ ਮਹਾਨ ਵਿਅਕਤੀ ਨੇ ਠੀਕ ਹੀ ਕਿਹਾ ਹੈ ਕਿ ਤੁਸੀਂ ਆਪਣਾ ਭਵਿੱਖ ਨਹੀਂ ਬਦਲ ਸਕਦੇ, ਤੁਸੀਂ ਸਿਰਫ ਆਪਣੀਆਂ ਆਦਤਾਂ ਨੂੰ ਬਦਲ ਸਕਦੇ ਹੋ। ਤੇ ਫਿਰ ਇਹੀ ਚੰਗੀਆਂ ਆਦਤਾਂ ਇੱਕ ਦਿਨ ਤੁਹਾਡਾ ਭਵਿੱਖ ਜ਼ਰੂਰ ਬਦਲ ਦੇਣਗੀਆਂ। ਅਸੀਂ ਅਕਸਰ ਆਪਣੇ ਆਲੇ-ਦੁਆਲੇ ਦੇਖਦੇ ਹਾਂ ਕਿ ਕਈ ਲੋਕ ਆਪਣੀਆਂ ਭੈੜੀਆਂ ਆਦਤਾਂ ਕਾਰਨ ਪਰੇਸ਼ਾਨ ਰਹਿੰਦੇ ਨੇ। ਉਹ ਇਹਨਾਂ ਆਦਤਾਂ ਨੂੰ ਬਦਲਣਾ ਚਾਹੁੰਦੇ ਨੇ ਪਰ ਬਦਲ ਨਹੀਂ ਪਾਉਂਦੇ। ਹੁਣ ਇਹ ਬੁਰੀਆਂ ਆਦਤਾਂ ਕੁਝ ਵੀ ਹੋ ਸਕਦੀਆਂ ਨੇ, ਜਿਵੇਂ ਗੱਲ-ਗੱਲ ਤੇ ਝੂਠ ਬੋਲਣਾ, ਹਮੇਸ਼ਾ ਦੇਰ ਨਾਲ ਪਹੁੰਚਣਾ, ਸਮਾਂ ਬਰਬਾਦ ਕਰਨਾ, ਸਿਗਰਟ ਪੀਣਾ ਤੇ ਇੱਥੋਂ ਤੱਕ ਕਿ ਹੱਥ ਰੱਸੀ ਕਰਨਾ। ਲੋਕਾਂ ਦੁਆਰਾ ਇਹਨਾਂ ਆਦਤਾਂ ਨੂੰ ਨਾ ਬਦਲ ਪਾਉਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਲੋਕਾਂ ਅੰਦਰ ਦ੍ਰਿੜ ਸ਼ਕਤੀ ਦਾ ਨਾ ਹੋਣਾ, ਤੇ ਦ੍ਰਿੜ ਸ਼ਕਤੀ ਦੇ ਕਮਜ਼ੋਰ ਹੋਣ ਦਾ ਕਾਰਨ ਹੈ ਆਪਣੇ ਆਪ ਤੇ ਭਰੋਸਾ ਨਾ ਹੋਣਾ ਕਿ ਮੈਂ ਇਸ ਨੂੰ ਬਦਲ ਸਕਦਾ, ਤੇ ਆਪਣੇ ਆਪ ਤੇ ਵਿਸ਼ਵਾਸ ਨਾ ਹੋਣ ਦਾ ਕਾਰਨ ਹੈ ਸਾਡੀਆਂ ਪਿਛਲੀਆਂ ਅਸਫਲਤਾਵਾਂ। ਕੋਈ ਵਿਅਕਤੀ ਜਿੰਨੀ ਵਾਰ ਅਸਫਲ ਹੁੰਦਾ ਹੈ, ਉਸ ਦਾ ਆਤਮ ਵਿਸ਼ਵਾਸ ਓਨਾ ਹੀ ਕਮਜ਼ੋਰ ਹੁੰਦਾ ਜਾਂਦਾ ਹੈ, ਕਿਉਂਕਿ ਇਹ ਮਨੁੱਖੀ ਮਾਨਸਿਕਤਾ ਹੈ ਕਿ ਅਸੀਂ ਆਪਣੀ ਹਾਰ ਨੂੰ ਆਪਣੀ ਕਮਜ਼ੋਰੀ ਮੰਨ ਲੈਂਦੇ ਹਾਂ। ਜ਼ਿਆਦਾਤਰ ਮਾਮਲਿਆਂ ਵਿੱਚ ਅਸੀਂ ਇਹ ਮੰਨ ਲੈਂਦੇ ਹਾਂ ਕਿ ਅਸੀਂ ਹੀ ਉਸ ਚੀਜ਼ ਦੇ ਕਾਬਲ ਨਹੀਂ ਸੀ। ਬਹੁਤ ਘੱਟ ਲੋਕ ਹੁੰਦੇ ਨੇ ਜੋ ਮਜ਼ਬੂਤ ਦਿਮਾਗ ਵਾਲੇ ਹੁੰਦੇ ਨੇ, ਜੋ ਇਹ ਮੰਨਦੇ ਨੇ ਕਿ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਉਹ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਨੇ। ਇਸ ਲਈ ਜੇਕਰ ਅਸੀਂ ਕਿਸੇ ਬੁਰੀ ਆਦਤ ਨੂੰ ਹਮੇਸ਼ਾ ਲਈ ਬਦਲਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੇ ਅੰਦਰ ਜਿੱਤਣ ਵਾਲੀ ਮਾਨਸਿਕਤਾ ਪੈਦਾ ਕਰਨੀ ਪਵੇਗੀ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਜਿੱਤਣ ਵਾਲੀ ਮਾਨਸਿਕਤਾ ਅਸੀਂ ਆਪਣੇ ਅੰਦਰ ਕਿਵੇਂ ਪੈਦਾ ਕਰੀਏ? ਦੇਖੋ, ਜਿੱਤਣ ਵਾਲੀ ਮਾਨਸਿਕਤਾ ਸਾਡੇ ਅੰਦਰ ਭਾਵੇਂ ਛੋਟੀਆਂ-ਛੋਟੀਆਂ ਹੀ ਹੋਣ, ਪਰ ਲਗਾਤਾਰ ਸਫਲਤਾਵਾਂ ਮਿਲਣ ਤੋਂ ਬਾਅਦ ਪੈਦਾ ਹੋਵੇਗੀ।
ਕਿਉਂਕਿ ਜਿੱਤਣ ਵਾਲੀ ਮਾਨਸਿਕਤਾ ਦਾ ਮਤਲਬ ਹੀ ਇਹ ਹੈ, ਇੱਕ ਜਿੱਤਣ ਵਾਲੇ, ਇੱਕ ਸਫਲ ਇਨਸਾਨ ਦੀ ਸੋਚ। ਤੇ ਇਹ ਸੋਚ ਸਿਰਫ ਲਗਾਤਾਰ ਛੋਟੀਆਂ-ਛੋਟੀਆਂ ਜਿੱਤਾਂ ਹਾਸਲ ਕਰਕੇ ਹੀ ਆਪਣੇ ਅੰਦਰ ਪੈਦਾ ਕੀਤੀ ਜਾ ਸਕਦੀ ਹੈ। ਮੰਨ ਲਓ ਕਿ ਤੁਸੀਂ ਸਵੇਰੇ ਦੇਰੀ ਨਾਲ ਉੱਠਣ ਦੀ ਆਦਤ ਨੂੰ ਜਲਦੀ ਉੱਠਣ ਦੀ ਆਦਤ ਵਿੱਚ ਬਦਲਣਾ ਚਾਹੁੰਦੇ ਹੋ, ਤਾਂ ਹੁਣ ਵੇਖਿਓ ਕਿ ਇੱਥੇ ਜਿੱਤਣ ਵਾਲੀ ਮਾਨਸਿਕਤਾ ਕਿਵੇਂ ਕੰਮ ਕਰਦੀ ਹੈ। ਮੰਨ ਲਓ ਕਿ ਤੁਸੀਂ ਹਰ ਰੋਜ਼ ਸਵੇਰੇ 9 ਵਜੇ ਉੱਠਦੇ ਹੋ, ਪਰ ਤੁਸੀਂ ਸਵੇਰੇ 6 ਵਜੇ ਉੱਠਣ ਦੀ ਆਦਤ ਬਣਾਉਣਾ ਚਾਹੁੰਦੇ ਹੋ, ਮਤਲਬ ਰੋਜ਼ ਨਾਲੋਂ 3 ਘੰਟੇ ਪਹਿਲਾਂ। ਜੇਕਰ ਮਿੰਟਾਂ ਵਿੱਚ ਦੇਖਿਆ ਜਾਵੇ ਤਾਂ 180 ਮਿੰਟ ਪਹਿਲਾਂ। ਹੁਣ ਤੁਸੀਂ ਇਹਨਾਂ 180 ਮਿੰਟਾਂ ਨੂੰ ਅਗਲੇ 30 ਦਿਨਾਂ ਵਿੱਚ ਵੰਡ ਦਿਓ, ਜੋ ਕਿ ਰੋਜ਼ ਦੇ 6 ਮਿੰਟ ਬਣਦੇ ਨੇ। ਹੁਣ ਅਗਲੇ ਦਿਨ ਸਿਰਫ 6 ਮਿੰਟ ਪਹਿਲਾਂ ਉੱਠਣ ਦੀ ਕੋਸ਼ਿਸ਼ ਕਰੋ। 8:54 ਦਾ ਅਲਾਰਮ ਲਗਾਓ ਤੇ ਇਹ ਤੁਹਾਡੇ ਲਈ ਮੁਸ਼ਕਲ ਨਹੀਂ ਹੋਵੇਗਾ, ਕਿਉਂਕਿ ਇਹ ਇੱਕ ਛੋਟੀ ਜਿਹੀ ਤਬਦੀਲੀ ਹੈ। ਜਦੋਂ ਤੁਸੀਂ ਅਗਲੇ ਦਿਨ 6 ਮਿੰਟ ਪਹਿਲਾਂ ਸੌਂ ਕੇ ਉੱਠ ਜਾਓਗੇ ਤਾਂ ਤੁਹਾਨੂੰ ਇੱਕ ਵਿਜੇਤਾ ਵਾਲੀ ਫੀਲਿੰਗ ਆਵੇਗੀ ਤੇ ਤੁਸੀਂ ਅਗਲੇ ਦਿਨ ਦੇ ਟੀਚੇ ਨੂੰ ਪੂਰਾ ਕਰਨ ਲਈ ਹੋਰ ਦ੍ਰਿੜਤਾ ਨਾਲ ਫੈਸਲਾ ਲਓਗੇ। ਇਸੇ ਤਰ੍ਹਾਂ ਜਦੋਂ ਤੁਸੀਂ ਅਗਲੇ ਦਿਨ 12 ਮਿੰਟ ਪਹਿਲਾਂ ਸੌਂ ਕੇ ਉੱਠ ਜਾਓਗੇ ਤਾਂ ਤੁਹਾਡਾ ਖੁਦ ਉੱਪਰ ਵਿਸ਼ਵਾਸ ਹੋਰ ਵੀ ਮਜ਼ਬੂਤ ਹੋ ਜਾਵੇਗਾ। ਤੇ ਜੇਕਰ ਤੁਸੀਂ ਅਗਲੇ 30 ਦਿਨਾਂ ਤੱਕ ਲਗਾਤਾਰ ਸਿਰਫ 6 ਮਿੰਟ ਜਲਦੀ ਉੱਠਣ ਦੀ ਆਦਤ ਨੂੰ ਬਰਕਰਾਰ ਰੱਖਦੇ ਹੋ ਤੇ ਆਪਣੇ ਅੰਤਮ ਟੀਚੇ ਨੂੰ ਪ੍ਰਾਪਤ ਕਰ ਲੈਂਦੇ ਹੋ, ਤਾਂ ਇਹ ਜਿੱਤ ਤੁਹਾਡੀ ਮਾਨਸਿਕਤਾ ਉੱਪਰ ਡੂੰਘਾ ਪ੍ਰਭਾਵ ਪਾਵੇਗੀ। ਤੇ ਇਸੇ ਤਰ੍ਹਾਂ ਵਿਕਸਿਤ ਹੁੰਦੀ ਹੈ ਇੱਕ ਜੇਤੂ ਮਾਨਸਿਕਤਾ। ਤੇ ਫਿਰ ਤੁਹਾਡੀ ਇਹ ਚੰਗੀ ਆਦਤ ਆਸਾਨੀ ਨਾਲ ਬਦਲੇਗੀ ਵੀ ਨਹੀਂ, ਕਿਉਂਕਿ ਤੁਸੀਂ ਇਸ ਨੂੰ ਹੌਲੀ-ਹੌਲੀ ਵਿਕਸਿਤ ਕੀਤਾ ਹੈ, ਅਚਾਨਕ ਨਹੀਂ। ਮੰਨ ਲਓ ਕਿ ਤੁਸੀਂ ਅਚਾਨਕ ਸਵੇਰੇ 9 ਵਜੇ ਦੀ ਬਜਾਏ 4 ਵਜੇ ਉੱਠਣ ਦਾ ਫੈਸਲਾ ਕਰ ਲੈਂਦੇ ਹੋ, ਤਾਂ ਇਹ ਸੰਭਵ ਹੈ ਕਿ ਤੁਸੀਂ 1 ਜਾਂ 2 ਦਿਨਾਂ ਲਈ ਸਵੇਰੇ 4 ਵਜੇ ਜਾਗ ਸਕਦੇ ਹੋ, ਪਰ ਇਸ ਗੱਲ ਦੀ ਬਹੁਤ ਸੰਭਾਵਨਾ ਹੈ ਕਿ ਕੁਝ ਦਿਨਾਂ ਬਾਅਦ ਤੁਸੀਂ ਦੁਬਾਰਾ ਆਪਣੀ ਪੁਰਾਣੀ ਆਦਤ ਵਿੱਚ ਪਰਤ ਜਾਓਗੇ, ਕਿਉਂਕਿ ਇੱਥੇ ਤੁਸੀਂ ਅਚਾਨਕ ਇੱਕ ਵੱਡੀ ਤਬਦੀਲੀ ਕੀਤੀ ਹੈ ਤੇ ਸਾਡਾ ਮਨ ਕਦੇ ਵੀ ਕਿਸੇ ਵੱਡੀ ਤਬਦੀਲੀ ਨੂੰ ਆਸਾਨੀ ਨਾਲ ਸਵੀਕਾਰ ਨਹੀਂ ਕਰਦਾ। ਇਸ ਲਈ ਜੇਕਰ ਤੁਸੀਂ ਆਪਣੇ ਅੰਦਰ ਇੱਕ ਜੇਤੂ ਮਾਨਸਿਕਤਾ ਵਿਕਸਿਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਛੋਟੀ ਹੀ ਸਹੀ ਪਰ ਨਿਰੰਤਰ ਸਫਲਤਾ ਪ੍ਰਾਪਤ ਕਰਨੀ ਪਵੇਗੀ, ਤਾਂ ਜੋ ਜਿੱਤਣ ਵਾਲੀ ਇਹ ਮਾਨਸਿਕਤਾ ਤੁਹਾਡੇ ਅੰਦਰ ਘਰ ਕਰ ਜਾਵੇ।
ਤੁਹਾਡੇ ਅਵਚੇਤਨ ਮਨ ਵਿੱਚ ਪੱਕੀ ਹੋ ਜਾਵੇ ਤੇ ਫਿਰ ਇਹੀ ਸਫਲ ਤੇ ਦ੍ਰਿੜ ਸੰਕਲਪ ਵਾਲੀ ਸੋਚ ਤੁਹਾਡੀ ਕੋਈ ਵੀ ਬੁਰੀ ਆਦਤ ਨੂੰ ਬਦਲਣ ਵਿੱਚ ਮਦਦ ਕਰੇਗੀ ਤੇ ਵੇਖਦੇ ਹੀ ਵੇਖਦੇ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ ਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।